ਜਾਂਦੀ ਆ ਫਿਰ।
ਕੇਬਲ ਲੱਗ ਗਈ ਤੇਰੇ ਚਾਰਜਿੰਗ ਦੇ, ਤਾਂ ਤਾਂ ਤੁਹਾਨੂੰ ਫੋਨ ਕਨੈਕਟ ਕਰਨ ਦੀ ਕੋਈ ਲੋੜ ਨਹੀਂ।
ਹਾਂ।
ਫੋਨ 'ਚ ਸੌਂਗ 'ਚ ਸੌਂਗ ਲਾਓ, ਯਾਨੀ ਸੌਂਗ ਲਾਓਗੇ ਕੋਈ ਵੀ, ਇਹਨੇ ਆਟੋਮੈਟਿਕਲੀ ਚੱਲ ਜਾਣਾ।
ਸਿੱਧੀ ਇੱਥੇ।
ਐਂਡਰੋਇਡ ਆਟੋ ਕਾਰ ਪਲੇ ਇਹ 'ਚ ਆਟੋਮੈਟਿਕਲੀ ਚੱਲ ਜਾਣਾ, ਮੈਪ ਵੀ ਵਿੱਚ ਚੱਲੂਗਾ ਇਹਦੇ।
ਜਾਣੀ ਜੇ ਆਪਾਂ ਇਧਰੋਂ ਯੂ ਐਸ ਬੀ ਲਾ ਕੇ ਹਾਂਜੀ
ਹਾਂਜੀ ਹਾਂਜੀ, ਡਾਟਾ ਕੇਬਲ ਉਹਦੇ ਨਾਲ। ਜੇ ਤੁਸੀਂ ਬਲੂਟੁੱਥ ਕਨੈਕਟ ਕਰਦੇ ਹੋ ਤਾਂ ਪਹਿਲਾਂ ਪੇਅਰ ਡਿਵਾਈਸ ਤੇ ਹੀ ਆਪਣੀ ਅਲੈਕਸਾ ਦੀ ਅਸੈਸਰੀ ਸਾਰੀ ਓਰੀਜਨਲ ਆਉਂਦੀ ਹੈ ਜੀ।
ਅੱਛਾ, ਤਾਂ ਦੇਖਦੇ ਨੇ ਹੁਣ, ਕਹਿੰਦੇ ਸਾਰੇ ਹੀ, ਅਹ ਜੇ ਕੋਈ ਕਹਿੰਦਾ ਅੱਜ ਕੱਲ੍ਹ ਕੋਈ ਗੱਲ ਨਹੀਂ, ਬੰਦੇ ਹੈਗੇ ਨੇ ਆਪਣੇ ਕੋਲ।
ਆ ਜਾਓ ਭਾਈ, ਨਿਆਣਿਆਂ ਦਾ ਮੂੰਹ ਮਿੱਠਾ ਕਰਾਓ। ਹਾਂ, ਤੈਨੂੰ ਵੀ ਗੁਰਪ੍ਰੀਤ, ਹੋਰ ਕਿਵੇਂ ਆ?
ਵਧੀਆ, ਡਬਲ ਵਧਾਈਆਂ ਤੁਹਾਨੂੰ।
ਹਾਂ, ਡਬਲ ਸਹੀ ਆ।
ਲੈਂਟਰ ਦੀਆਂ।
ਹਾਂ, ਲੈਂਟਰ ਦੀਆਂ ਵੀ ਤੇ ਉਹਦੀਆਂ। ਬਹਿ ਜਾ ਗੁਰਪ੍ਰੀਤ, ਮਿੱਠਾ ਕਰਾਓ ਮੁੰਡੇ ਦਾ। ਓਏ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਖਾ ਲਾ ਫਿਰ।
ਲੈ ਮੈਨੂੰ ਵੀ ਦੋ ਬਈ। ਲਿਓ ਬਈ, ਖਾਈਏ, ਮੂੰਹ ਮਿੱਠਾ ਕਰੀਏ। ਮਿਲ ਗਈ ਚੀਜ਼ੀ?
ਗੀਤ ਲਾਈਏ। ਗੁੱਡ ਈਵਨਿੰਗ ਕਹਿੰਦਾ ਮੈਂ, ਸ਼ਾਮ ਹੋ ਗਈ।
ਬਹਿ ਕੇ ਨੀ ਦੇਖਣਾ। ਹੂੰ, ਬਹਿ ਕੇ ਨੀ ਦੇਖਣਾ।
ਬਹਿ ਕੇ ਦੇਖ ਲੈ, ਬੈਠ ਬੈਠ ਬਹਿ ਜਾ, ਕੋਈ ਨਾ।
ਹਾਂ, ਕੋਈ ਨਹੀਂ।
ਮੈਂ
ਮੈਂ ਕਿ ਇੱਧਰ ਮੂੰਹ ਕਰ, ਆਂਟੀ ਦੇ ਫੋਟੋ ਵਾਲੇ ਪਾਉਗੀ ਪਵੀ ਨੂੰ।
ਨਹੀਂ, ਕੋਈ ਨਾ। ਓਏ ਜਿੰਨ ਚਾਹੋ ਕੋਈ ਦੇਖਣਾ ਹੋਊਗਾ ਨਾ।
ਹੂੰ, ਹੈਗਾ ਵੀ ਆ।
ਸਹੀ ਹੈ। ਹਾਂ, ਤਾਂ ਹੀ ਇਹਨੂੰ ਜਿੰਨ ਚਾਹੋ ਹੋਊਗਾ ਫਿਰ ਦੇਖਣਾ ਹੋਊਗਾ।
ਚਲਾ ਆਪਾਂ ਨੂੰ।
ਜਦੋਂ ਭਾਈ ਖੜਾ ਜੇ ਫੋਨਾਂ 'ਚ ਕਰ ਰਹੇ ਸੀ।
ਬੋਲ ਪਿੱਪਲ ਬਣਾਉਣੇ ਕਿੰਨਾ ਸੋਹਣਾ।
ਹਾਂ, ਗੇਟ ਉੱਪਰ ਹਰਾ ਹਰਾ ਹੋ ਗਿਆ। ਵਾਲੇ ਪੱਤੇ ਹੀ ਵਾਲੇ ਡਿੱਗਦੇ ਆ। ਹਾਂ ਨਾ, ਆਪਾਂ ਇਧਰੋਂ ਮਾੜਾ ਜਿਹਾ ਬਣਾ ਲਓ ਆਪਣੇ ਟਾਹਣੀ ਜਿਹੀ।
ਐਤਕੀ ਫੁੱਟੇ ਨੇ, ਐਤਕੀ ਪੱਤੇ ਘੱਟ ਝੜੇ ਨੇ। ਆ ਉੱਪਰ ਆ ਜਾਓ, ਅੰਦਰ ਹੀ ਦੇ ਲਓ। ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ, ਵਧਾਈਆਂ ਤੈਨੂੰ ਪੁੱਤ।
ਠੀਕ ਹੋ? ਹਾਂਜੀ। ਹੋਰ ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕਿਵੇਂ?
ਸੌਂ ਗਈ?
ਹਾਂਜੀ ਹਾਂ, ਸੌਂ ਗਈ ਜੀ।
ਲੈ ਬਾਈ, ਮਾਤਾ ਵੀ ਆ ਗਈ ਸਾਡੀ ਬੀਬੀ।
ਮੈਂ ਕਿਹਾ ਕਹਿਣਗੇ।
ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਹਾਂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਚਲੋ ਲੰਘ ਚਲੋ, ਖੋਲੋ।
ਖੋਲੋ ਗੇਟ।
ਇੱਧਰ ਇੱਧਰਲੇ ਪਾਸੇ, ਇੱਧਰ ਹੀ ਚੱਲ ਜਾ ਕੋਲੇ, ਇੱਧਰ ਨੂੰ, ਇੱਧਰ ਲੰਘ ਜਾ।
ਇੱਧਰ ਹੀ ਚਲੋ, ਲਾਈਟ ਮਾਰ ਦੀ।
ਹਾਂਜੀ, ਸੋਫੇ ਸਾਫੇ
ਹੈਗਾ ਬੈੱਡ, ਹੈਗਾ ਬੈੱਡ।
ਨਹੀਂ, ਹੁਣ ਕਰੂਗੇ, ਦੁੱਧ ਪੀਤਾ ਗਿਆ।
ਬਹੁਤ ਜ਼ਿਆਦਾ।
ਲੈ ਲਓ।
ਮੈਂ ਤਾਂ ਲੈ ਲੂੰਗੀ ਆ ਦੋ ਕੁ।
ਮਾਸੀ ਕਹਿੰਦੀ ਹਾਂ
ਕਾਹਦੀ
ਹੈ
ਕਾਹਦੀ ਖੁਸ਼ੀ ਲੈ ਲਈ? ਨਹੀਂ, ਵੀ ਹੁਣ ਲੋਕ ਤਾਂ ਕਹਿੰਦੇ ਨੇ ਵੀ ਕਿਸੇ ਟੈਨਸ਼ਨ ਚ ਹੋਊਗੀ, ਇਹਨੂੰ ਕਾਹਦੀ ਟੈਨਸ਼ਨ ਆ?
ਪਵੀ ਕਹਿੰਦਾ ਮੈਂ ਕੀ ਕਹਿੰਦਾ ਕਹਾਂ ਹੁਣ ਮਾਸੀ ਤੈਨੂੰ ਹੈ ਨਾ ਵੀ ਕੀ- ਕੀ ਕਹਿ ਕੇ ਤੈਨੂੰ ਪ- ਉਹ ਕਰਾਂ ਵੀ ਹੈ ਨਾ ਵੀ ਤੈਨੂੰ ਖੁਸ਼ੀ ਚ ਅਟੈਕ ਹੋਇਆ।
ਮੈਂ ਕੀ ਕਰਾਂ?
ਉਰੀ ਆ ਜਾ ਪੁੱਤ, ਇੱਧਰਲੇ ਪਾਸੇ।
ਕੋਈ ਨਹੀਂ ਵੀ ਉਹ
ਇੱਥੇ ਨਹੀਂ,
ਬਹਿ ਜਾਓ ਇੱਥੇ, ਬਹਿ ਜਾਓ।
Gurjeet ਬਹਿੰਦੇ।
ਦੋਵੇਂ ਬੈਠੋ, ਕੋਈ ਨਾ, ਫਿਰ ਵੀ ਹੈਗਾ ਤੂੰ ਬੈਠਣ ਨੂੰ।
ਮੈਂ ਸੌ ਰੁਪਏ ਨੂੰ ਲੈ ਗਿਆ। ਉਹ ਕਹਿੰਦਾ ਕਹਿੰਦਾ ਭੈਣ ਜੀ ਤੁਸੀਂ ਬੜੇ, ਕਹਿੰਦਾ ਵੀ ਉਹ ਵੀ ਤੁਹਾਨੂੰ ਤੁਸੀਂ ਸੌਦਾ ਨਹੀਂ। ਉਹ ਕਹਿੰਦਾ ਇੱਕ ਰਹਿੰਦਾ ਤੇਰਾ ਤੇ ਦੇ ਜਾ, ਕਹਿੰਦਾ ਨਹੀਂ ਆਪਣਾ ਵੇਚ ਲਾ, ਕਹਿੰਦੀ ਪਿੰਡ 'ਚ ਜਾ ਕੇ।
ਮੈਂ ਕਿਹਾ ਨਹੀਂ ਦੇਣਾ ਨਾ ਸੀ ਭਾਈ, ਇੰਨੇ ਐਨੀ ਸਾਡਾ ਟਿੱਡੂ। ਓਏ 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 ਓਏ, ਇੱਧਰ ਦੇ ਜਾ।
ਫੜਾ ਦੇ ਭੂਆ ਨੂੰ ਪੁੱਛੀ।
ਇਹਨੇ ਕੋ ਖਾਧਾ ਨਹੀਂ। ਚੀਜੀ ਕੀ ਖਾਣੀ ਹੈ?
ਕੀ ਖਾਣਾ?
ਇਹਨੂੰ ਪਕੌੜਾ ਦੇ ਕੋਈ ਇਹਦਾ।
ਪਕੌੜੇ ਦੇਣੇ।
ਕੀ ਖਾਓਗੀ? ਪਨੀਰ ਵਾਲਾ? ਇੱਕ ਦਿਨ ਮਰ ਜਾਣਾ ਇਹ YouTube ਤੇ ਕੱਢ ਕੇ ਨਿਆਣੇ ਦੇਖ ਤਾਂ ਲਿਆ ਕਰਨਗੇ ਹੈ ਆਪਣੇ ਪਿੱਛੋਂ, ਤਾਂ ਹੀ ਕਹਿਣੀ ਆ।
ਆ ਕਰ ਕਰਾਵਾਂ ਮੰਜੀ ਇੱਕ
ਹਾਂ ਮਾਸੀ, ਇੱਧਰ ਨੂੰ ਕਰਾ ਦੇ। ਹਾਂ, ਉਹ ਉਹਦੇ ਕੋਲ ਨੂੰ ਕਰ ਦੋ, ਗੇ ਗੇਟ ਕੋਲ ਨੂੰ ਕਰਕੇ ਇਕੱਠੀ ਕਰ ਦੋ।
ਮੈਂ ਇਕੱਠੀ ਨਾ ਕਰਦੀ ਉਹਨਾਂ ਕਬੂਤਰ ਤੇਰੀ ਐਨਕ।
ਕਬੂਤਰ ਚੱਕ ਲੈਂਦੇ ਨੇ। ਕੋਈ ਨਾ, ਐਨਕ ਚੱਕ ਲੂਗੀ ਮਾਸੀ ਮੇਰੀ।
ਇਹ ਤਾਂ ਇੱਧਰ ਬੈਲੈਂਸ ਬਣਾ ਦੇ।
ਉੱਪਰੋਂ ਕੁਛ ਗਿਰ ਨਾ ਜਾਵੇ।
ਨਾ ਨਾ, ਇਹਦਾ
ਇਕੱਠੀ ਕਰ ਦੋ, ਪਰ ਇਕੱਠੀ ਕਰ ਦੋ।
ਇਹ ਉਹ ਨਾ ਉਹ ਕਰਦੀ ਨੀ। ਉਹਨੇ ਗੇਟ ਖੋਲਿਆ।
ਹਾਂ,
ਮਾਸੜ ਜੀ ਨੇ ਹੋ ਗਿਆ।
ਮਾਸੜ ਵੀ
ਅਸੀਂ ਫੇਰ ਆ ਗਏ ਭਾਈ।
ਰੇੜਾ ਹੋਣਾ। ਅੰਮ
ਅਸੀਂ ਫੇਰ ਆ ਗਏ।
ਮਾਸਾ ਮਿੰਜਾ ਮਾੜਾ ਜਿਹਾ ਕਰ ਦੇ।
ਮਾੜਾ ਜਿਹਾ ਗਾਹਾਂ ਨੂੰ ਕਰਦਾ, ਕੋਈ ਨਹੀਂ ਲੰਘ ਜਾਣਾ ਆਪਾਂ, ਥੋੜਾ ਜਿਹਾ ਗਾਹਾਂ ਨੂੰ ਕਰਦੇ।
ਉਹ ਕੋਈ ਨਹੀਂ।
ਹੋਰ ਕਿਵੇਂ ਆ?
ਅਸੀਂ ਫੇਰ ਆ ਗਏ। ਮੈਂ ਕਿਹਾ ਅਸੀਂ ਫੇਰ ਆ ਗਏ। ਮਾਸੀ ਮੇਰੀ ਸੁਣਦੀ ਹੋ ਨਹੀਂ। ਅਸੀਂ ਫੇਰ ਆ ਗਏ।
ਬਹੁਤ ਬਹੁਤ ਖੁਸ਼ੀ ਹੈ, ਬਹੁਤ ਬਹੁਤ, ਹਾਂ, ਬਹੁਤ ਬਹੁਤ ਮੁਬਾਰਕਾਂ ਭਾਈ ਆਉਣ ਦੀਆਂ।
ਇੱਧਰ ਜੀ ਦੇ ਦੇ ਲੱਪੜਾ
ਫੜੋ ਇੰਦਰਜੀਤ, ਲੈ ਫੜੋ।
ਤੇਰੇ ਤਾਂ ਫੜ ਲਓ।
ਨਹੀਂ, ਇਹ ਤੇਰਾ।
ਓਏ ਸੁਕੇ।
ਸੁੱਖੇ, ਕਿਵੇਂ ਆ? ਅਸੀਂ ਫੇਰ ਆ ਗਏ। ਅਸੀਂ ਕੱਲ ਗਏ, ਅੱਜ ਫੇਰ ਆ ਗਏ।
ਉਹ ਗੇਟ ਲਾ ਦਈਏ, ਰੇੜਾ ਆਉਂਦਾ ਨਾ ਹੈ।
ਲੈ ਕੇ ਜਾ।
ਅਰੇ।
ਤਕਦੀਰਾ ਖੜਾ ਹੋਈ, ਤੇਰੀ ਵੀਡੀਓ ਬਣਾ। ਸਤਿ ਸ੍ਰੀ ਅਕਾਲ ਭਾਈ।
ਹੂੰ।
ਮਹਾਰਾਜ ਰਾਜੀ ਰੱਖੇ, ਪਰਮਾਤਮਾ ਤੰਦਰੁਸਤੀ ਦੇਵੇ। ਆਪਾਂ ਰਹਿ ਗਏ।
ਕਹਿੰਦੇ ਜੇ ਦੂਜੇ ਦਿਨ ਆ ਜਾ, ਫਿਰ ਐ ਹੋ ਜਾਂਦਾ ਵੀ ਅੱਜ ਫੇਰ ਆ ਗਏ।
ਨਾ ਨਾ, ਨਹੀਂ ਹੈਗਾ, ਨਾ ਨਾ, ਮਸਾਂ ਤਾਂ ਆਏ ਹੋ ਹਨਾ, ਮਸਾਂ ਤਾਂ ਆਏ ਹੋ ਭਾਈ, ਹਨਾ।
ਦੂਜੇ ਦਿਨ ਆ ਗਏ ਆਪਾਂ।
ਵਧੀਆ।
ਆਏ ਆਪਾਂ ਵੀਡੀਓ ਬਣਾਈ ਓਏ। ਹਾਂ ਵੇ।
ਇੱਧਰ।
ਭੂਆ ਭਤੀਜੀ ਆਲੂ ਬੜੀਆਂ ਕਿਉਂ ਤਰੀਆਂ, ਭੂਆ ਭਤੀਜੀ ਕਿਉਂ ਲੜੀਆਂ, ਹਨਾ?
ਭੂਆ ਭਤੀਜੀ ਲੋ, ਹੁਣ ਹੱਥ 'ਚ ਰੱਖਣਾ, ਉਹਨੂੰ ਫੜਾ ਦੇ। ਜੀ ਤੋਂ ਫੜਾਵਾਂ, ਕੀ ਕਰਾਂ? ਉਹਨਾਂ ਨੂੰ ਕੀ ਪਤਾ ਕਿਤੇ ਹੋਰ ਨਾ ਇਕੱਠਾ ਕਰਦਾ ਕਿਤੇ ਹੋਰ ਨਾ ਇਕੱਠਾ।
ਇਹਦੇ ਵਿੱਚ ਪਤਾ ਕੀ ਆ, ਆਹ ਤਾਂ ਆਪਾਂ ਕਰਾ ਤਾਂ ਲੈਂਦੇ ਆ, ਇਹ ਕਰਾ ਕੇ ਮਾਰ ਮਾਰ ਕੇ ਨਾ ਛੱਤ ਪੁੱਲੀ ਕਰ ਦਿੰਦੇ ਨੇ।
ਆ ਕੀ ਹੋ ਗਿਆ? ਆ ਕੀ ਹੋ ਗਿਆ? ਆ ਕੀ ਹੋ ਗਿਆ?
ਤੇ ਪੋਲ ਪੈ ਜਾਂਦੀ ਹੈ। ਹਾਂ, ਇੰਨੀਆਂ ਗਿੱਟੀਆਂ ਲੱਗਦੀਆਂ ਨੇ ਇਹਦੇ ਵਿੱਚ ਆਹ ਜਿਹੜਾ।
ਇੰਦਰਜੀਤ ਦੇ। ਹਾਂ, ਲੈ ਬਈ ਦੇਖੋ, ਮਹਿਮਾਨਾਂ ਨੂੰ ਦਿੰਦੇ ਆ ਗੋਲ ਗੱਪੇ ਆਇਆਂ ਨੂੰ, ਹੈਨਾ?
ਕਿੱਥੋਂ ਚੱਲ ਕੇ ਆ ਕੇ ਕਿੱਥੇ ਖਾ ਲੈਣੇ ਨੇ।
ਜਿਹੜੀ ਜਿੱਥੇ ਦਾਣਾ ਪਾਣੀ ਹੁੰਦਾ।
ਬਹਿ ਕੇ ਖਾਣਾ ਨਾ।
ਹਾਂ। ਸੁੱਖੇ ਨੂੰ ਵੀ ਦਿਓ। ਮਾਸੀ, ਆਹ ਲੈ ਫੜੋ ਤੁਸੀਂ। ਇਹ- ਇਹ ਇੱਥੇ ਪਾਣੀ ਪਿਆ ਜੱਗ 'ਚ। ਸੁੱਖੇ, ਗੋਲ ਗੱਪੇ ਖਾਣੇ ਆ? ਮਾਸੀ। ਹਾਂ, ਦੇਖ ਲਓ ਭਾਈ, ਪਿੰਡਾਂ ਦਾ ਕਲਚਰ ਸਾਡਾ। ਚੁੱਲ੍ਹੇ ਆ, ਚੁੱਲ੍ਹਾ ਕਿੰਨਾ ਸੋਹਣਾ ਬਣਾਇਆ ਹੋਇਆ। ਓਹ, ਤੂੜੀ ਵਾਲਾ ਆ ਵੀ ਖਾਸੀ ਖੁੱਲਾ ਹੈ ਨਾ ਮਾਸੀ ਇਧਰੋਂ? ਹਾਂ।
ਸਤਿ ਸ਼੍ਰੀ ਅਕਾਲ ਕਿਵੇਂ ਆ? ਹਾਂ, ਤੈਨੂੰ ਵੀ ਬਹੁਤ ਬਹੁਤ ਵਧਾਈਆਂ। ਹੋਰ ਹਾਂ, ਹਾਂ, ਚਾਹੀਦੀ ਸੀ ਗੱਡੀ ਬਿਨਾਂ। ਹਾਂ ਹਾਂ, ਬਹੁਤ ਵਧੀਆ। ਹੋਰ ਕੰਮ? ਹਾਂ।
ਬਸ ਧਿਆਨ ਰੱਖੀ ਆਪਣੇ। ਹਾਂ,
ਤਿੰਨੇ ਭੈਣਾਂ ਖੜੀਆਂ ਨੇ ਨਾ, ਚੌਥੀ ਨੂੰ ਵੀ ਵਿਚਾਰੀ ਨੂੰ ਇੱਕ ਦਿਨ ਹੋ ਜਾਓ ਚਾਰੇ ਜਣੀਆਂ ਇਕੱਠੀਆਂ
ਉਹ ਵੀ ਦਾਖਲਾ ਪਟਿਆਲੇ। ਹਾਂ,
ਹੈ ਉਹਦੀ ਵੀ। ਚੱਲ ਵਿਚਾਰੀ ਜਾ ਕੇ ਆਉਨੇ ਆਪਾਂ ਉੱਥੇ ਵੀ।
ਇੱਕ ਪਾਸੇ ਕਹਿੰਦਾ ਕੁੱਲ ਦਾਖਲਾ, ਇੱਕ ਪਾਸੇ। ਚਲੋ, ਉਹ ਤਾਂ ਆਉਂਦਾ ਨਹੀਂ ਹੈਗਾ। ਚਲੋ ਪੁੱਤ, ਆਪਾਂ ਚੱਲਦੇ ਆ, ਮੈਂ ਤਾਂ ਉੱਥੇ ਲਾ ਦੇ। ਹਾਂ, ਚਲੋ।
ਹਾਂ। ਚਲੋ।
ਹੁਣ ਤੇਰੇ ਨਾਲ ਆ ਗਈ ਫੋਟੋ। ਗੱਡੀ 'ਚ ਸਟਾਰਟ ਕਰਕੇ ਨਾ
ਹਾਂ, ਮੇਰੀ ਨਹੀਂ ਆਈ।
ਆ ਗਈ।
ਬਿਠਾਇਆ ਕਰੋ।
ਆ ਜਿਹੜੀ ਨੀਚੇ ਹੁੰਦੀ ਹੈ ਨਾ, ਇਹਦੇ ਨਾਲ ਫੋਟੋ ਖਿੱਚੀ ਜਾਂਦੀ ਹੁੰਦੀ ਹੈ।
ਜਿਵੇਂ ਹੁਣ ਗੀਤ ਆ, ਕਹਿੰਦੀ ਕਿਸਮਤ ਦੇ ਨਾਲ ਮਿਲਦਾ ਤੇਰੇ ਜਿਹਾ ਪ੍ਰਾਹੁਣਾ।
ਹੂੰ
ਹਰਜਿੰਦਰ ਦੇ ਤੇਰੇ ਤਾਂ ਕਰਮ ਚੰਗੇ
ਤੈਨੂੰ ਸਾਡਾ ਜਵਾਈ ਇੰਨਾ ਚੰਗਾ। ਮੇਰੇ ਵਰਗਾ ਸਾਡਾ ਮਿਲੇ ਹੀ ਨਾ ਚੱਜ ਦੇ।
ਹੈ
ਸਾਡੇ ਤਾਂ ਲਾ ਅੱਖਾਂ ਦੇ ਢੀ ਜਾਂਦੇ ਨੇ ਬੰਦੇ ਨੇ।
ਕਿਉਂ ਨਹੀਂ ਹੈਗੇ
ਸਾਨੂੰ ਸਾਰੇ ਹੱਥ ਟਾਈਟ ਵਾਲੀ ਮਿਲੇ ਨੇ।
ਉਹ ਕਹੇ ਉਹ
ਸਾਰੇ ਅਮੀਰ, ਪਰ ਹੱਥ ਟੈਟ ਹੈ।
ਉਹ ਕਹਿੰਦੇ ਸਾਨੂੰ ਕਹਿੰਦੇ ਕਾਲੇ ਰੰਗ
ਉਹ ਬਥੇਰਾ ਕੁਛ ਹੈ, ਪਰ ਕਹਿੰਦੇ ਨੇ ਹੱਥ ਟੈਟ ਹੈ।
ਕਿਹੜਾ ਨਾ ਵੀ ਉਹ ਕਹਿੰਦੇ ਨਾ ਮਕਾ ਹਾਂ, ਕਾਲੇ ਰੰਗ ਦੇ ਮੁੰਡੇ ਨੂੰ ਮੱਖਣੀ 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 ਵਰਗੀ ਤੂੰ ਨਹੀਂ ਗਿਆ ਨਾ।
ਹਾਂ ਮੈਂ ਹਾਂ, ਮਾਖਣੀ ਵਰਗੀ।
ਹੁਣ ਗੱਲ ਮੈਂ ਕਰਦੀ ਆ, ਸੱਚੀ ਗੱਲ ਆ ਭਾਈ, ਤੂੰ ਵੀ ਬਥੇਰਾ ਵਧੀਆ ਮਿਲ ਗਈ ਭਾਈ ਸਾਡੇ ਜਮਾਈ ਨੂੰ, ਠੀਕ ਨੀ?
ਚਲੋ ਬੀਬੀ।
ਮਹਾਰਾਜ ਜੋੜੀਆਂ ਬਣਾ।
ਹਾਂ, ਦੱਸ ਮੇਰੇ 'ਚ ਕਿਹੜਾ ਘਾਟ ਆ ਕੋਈ ਹੈ?
ਨਾ ਨਾ, ਤੇਰੇ ਤੇ ਕੋਈ
ਨਾ, ਮੈਂ ਤਾਂ ਇਹਨਾਂ ਨਾਲ ਬੈਠੀ ਹਾਂ।
ਹਾਂ, ਚਲ ਠੀਕ ਹੈ ਬੀਬੀ ਫਿਰ, ਹੈ ਨਾ? ਹੂੰ, ਚੰਗਾ, ਸਤਿ ਸ਼੍ਰੀ ਅਕਾਲ।
ਬਾਏ। ਠੀਕ ਆ, ਸਤਿ ਸ੍ਰੀ ਅਕਾਲ। ਮਾਂ ਚਾਚੀ ਕਿਚ ਕਰਦਾ ਨੀ ਮੇਰਾ ਪੁੱਤ, ਕਿਚ ਕਰਦਾ।
ਰਾਜੀ ਖੁਸ਼ੀ। ਚੰਗਾ ਚੰਗਾ ਭੈਣੇ। ਹਾਂ, ਖੈਰ।
ਅਰੇ ਇੱਧਰ ਕਰ,
ਬਾਏ। ਆਹਾ, ਫਲਾਈਂਗ ਕੈਚ ਕਰ ਦੇ,
ਖੜੇ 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 ਖੜੇ, ਮੈਂ ਦੇਖੀ
ਕਿਚ ਕਰਦਾ
ਪਿੱਛੇ ਕਰ ਦੋ।
ਕਰੋ ਕਿਸੇ ਕਰ।
ਕਰਦੇ, ਪਿੱਛੇ ਕਰਦਾ।
ਹਾਂ,
ਆਹਾ, ਮਿੱਠੂ ਮੇਰਾ, ਬਾਏ।
ਬਾਏ।
ਦੇਖ ਲਾ ਲੈ,
ਰੂਹ ਖੁਸ਼ ਕਰ ਦਿੰਦੀਆਂ ਨੇ ਸੱਚੀ ਕੁੜੀਆਂ ਤਾਂ।
ਹਾਂ ਹਾਂ
ਵਾਲੀਆਂ ਤੇਜ਼ ਨੇ ਹੁਣ ਤਾਂ ਕੁੜੀਆਂ।
ਹਾਂ, ਸੱਚੀ ਗੱਲ।
ਚਲੋ ਠੀਕ ਆ, ਆਏ ਅਸੀਂ ਵੀ ਪਿੱਛੇ।
ਠੀਕ ਹੈ ਜੀ।
ਚੰਗਾ, ਬਸ ਧਿਆਨ ਰੱਖੀ।
ਹਾਂ ਹਾਂ, ਠੀਕ ਹੈ ਭੈਣ, ਲਾ ਲੂੰ ਟਾਕੀ।
ਹਾਂ, ਚਲੋ ਭਾਈ, ਬਹੁਤ ਵਧੀਆ ਹੋ ਗਿਆ।
ਹਾਂ, ਮਹਾਰਾਜ ਰਾਜੀ ਰੱਖੇ ਭਾਈ ਤੇਰੇ ਪਾਸ। ਲੱਗ
ਹੂੰ
ਉਹ ਉਹ ਲੱਗ ਗਿਆ ਨਾ ਦਰਵਾਜ਼ਾ।
ਨਹੀਂ,
ਹੂੰ ਜਿਸਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਪ। ਸਹੀ ਹੈ। ਬਾਏ। ਹਾਏ ਹਾਏ, ਨੀ ਮੈਂ ਮਰ ਜਾ, ਲੈ ਲੈ, ਕਿੰਨੀਆਂ ਫਲਾਈ ਕਿਸਾ ਦਿੰਦੀ ਜਾਂਦੀ ਆ ਚਿੜੀ ਜਿਹੀ।
ਜਿਵੇਂ ਇਹਦੀ ਨਾ ਇੱਥੋਂ ਆਹ ਟਾਹਣੀ ਤੋੜ ਕੇ, ਆ ਦੋ ਤਿੰਨ ਟਾਹਣੀਆਂ ਤੋੜ ਕੇ ਜੇ ਹੋਰ ਬੂਟਾ ਲਾਉਣਾ ਇਹਨੂੰ, ਇਹ ਆਹ ਟਾਹਣੀਆਂ ਤੋੜ ਕੇ ਨਾ ਇਹਨੂੰ ਪਾਣੀ 'ਚ ਰੱਖ ਦੇ ਗਲਾਸ 'ਚ।
ਹਾਂ ਅੱਛਾ। ਹਾਂ।
ਦੇਖੋ ਵੀ ਮਾਸੀ ਦੇ ਘਰੇ ਸਾਡੀਆਂ ਵੀਡੀਓ ਚੱਲਦੀਆਂ ਨੇ। ਲੈ ਵੀ ਅਸੀਂ ਤਾਂ ਹੁਣ ਟੀਵੀ ਤੇ ਵੀ ਆਉਣ ਲੱਗ ਗਏ ਹੈਂ। ਚਿੜੀਆਂ ਦੇਖੋ ਵੀ, ਕਿਸੇ ਨੇ ਦੇਖੀਆਂ ਨੇ ਇੰਨੀਆਂ ਚਿੜੀਆਂ? ਓਹੋ ਹੈ ਨਾ, ਹੁਣ ਫੇਰ ਵਿਚਾਰੀਆਂ ਆ ਗਈਆਂ, ਨਹੀਂ ਤਾਂ ਲੋਪ ਜਿਹੀ ਹੋ ਗਈਆਂ ਸੀ ਇਹ ਆਪਣੇ ਉਰੇ ਦੇਸੀ ਚਿੜੀਆਂ।
ਦੇਸੀ ਚਿੜੀਆਂ ਨੇ ਦੇਸੀ।
ਹੋਰ ਲੈ ਦੇਖੋ ਕਿੰਨੀਆਂ ਨੇ।
ਬੱਲੇ ਬੱਲੇ, ਅੰਦਰ ਨੂੰ ਤਾਂ ਉਹ ਤੱਕ ਲੈ ਜਾ ਬਿਜਲੀ ਵਾਲੀ ਤਾਰ ਤੇ।
ਹੂੰ ਕਿੰਨੀਆਂ ਚਿੜੀਆਂ, ਦੇਸੀ ਚਿੜੀਆਂ ਹਨਾ,
ਇੱਧਰ ਹੋ ਜਾ ਸਾਈਡ ਤੇ, ਨੇੜੇ ਕਰ ਲੈ ਹੋਰ।
ਕਿੰਨੀਆਂ ਪਿਆਰੀਆਂ ਲੱਗਦੀਆਂ ਨੇ।
ਉਹ ਕਿਵੇਂ ਭਰ ਗਈ ਤਾਰ ਦੀ ਬਿਜਲੀ ਵਾਲੀ।
ਹੈਂ, ਚਿੜੀਆਂ ਆ ਗਈਆਂ, ਵੀਡੀਓ ਬਣਾਉਣ ਆ ਗਈਆਂ।
ਹਾਂ
ਹੂੰ
ਲੈ,
ਲੈ
ਕਿੰਨੀਆਂ ਸੋਹਣੀਆਂ। ਇਹ ਪਤਾ ਨੀ ਜਿਵੇਂ ਕਿਸੇ ਨੇ ਨਾ ਕੋ- ਕੋਈ ਲੈ ਗਿਆ ਹੁੰਦਾ ਉਹ ਚੀਜ਼ ਮੂੰਹ ਕਰ ਕਰ ਬੈਠੀਆਂ ਨੇ ਨਾਲੇ ਉੱਪਰ ਬਥੇਰੀਆਂ ਬੈਠੀਆਂ ਨੇ। ਆ ਗਈ ਪੁੱਤ, ਆ ਗਈ, ਆ ਗਈ, ਆ ਗਈ। ਠੀਕ ਆ, ਠੀਕ ਹੈ ਫਿਰ।
ਠੀਕ ਹੈ, ਠੀਕ ਹੈ ਮਾਸੀ, ਅਸੀਂ ਆਉਂਦੇ ਹਾਂ।
ਆ ਗਈ ਬੋਲੇ।
ਲਓ ਜੀ, ਅਸੀਂ ਆ ਗਏ ਭੂਆ ਜੀ ਦੇ ਘਰੇ ਡੱਬਾ ਲੈ ਕੇ ਅੱਜ।
ਮੇਰੀ ਤੁਮ ਕਰੋ, ਸਿੱਖ ਉਬਾਰਾ ਸਿੱਖ ਸੰਘਰੋ। ਦੁਸ਼ਟ ਜਿਤੇ ਉਠਵਤ ਉਤਪਾਤਾ, ਸਕਲ ਮਲੇਛ ਕਰੋ ਰਣ ਘਾਤਾ।
ਤੇ ਆਹ ਸਾਡੇ ਭੂਆ ਜੀ ਦਾ ਘਰ ਆ ਜੀ। ਅਸੀਂ ਆਏ ਹਾਂ ਆਪਣੀ ਨਿਊ ਕਾਰ ਦਾ ਡੱਬਾ ਲੈ ਕੇ ਭੂਆ ਜੀ ਦੇ ਘਰ,
ਜੇ ਅਸਿਧੁਜ ਤਵ ਸਰਨੀ ਪਰੇ, ਤਿਨ ਕੇ ਦੁਸ਼ਟ ਦੁਖਿਤ ਹੋਇ ਮਰੇ। ਪੁਰਖ ਜਗਨ ਪਗ ਪਰੇ ਤਿਹਾਰੇ, ਤਿਨ ਕੇ ਤੁਮ ਸੰਕਟ ਸਭ ਟਾਰੇ। ਜੋ ਕਲ ਕੋ ਇਕ ਵਾਰ ਧਿਐ ਹੈ, ਤਾਕੇ ਕਾਲ ਨਿਕਟ ਨਹਿ ਐ।
ਗੁਰੂ ਘਰ।
ਰੱਛਾ ਹੋਏ ਤਾਹਿ ਸਭ ਕਾਲਾ, ਦੁਸ਼ਟ ਅਰਿਸ਼ਟ ਟਰੈ ਤਤਕਾਲਾ। ਕਿਰਪਾ ਦ੍ਰਿਸ਼ਟ ਤਨ ਜਾਹਿ ਨ ਹਰੋ, ਤਾਕੇ ਤਾਪ ਤਨਕ ਮੋ ਹਰੋ।
ਲਾ ਦੋ, ਲਾ ਦੋ, ਲਾਉਣੀ ਹੈ।
ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਛਾਹ ਛੁਵੈ ਸਕੈ ਨ ਕੋਈ। ਏਕ ਵਾਰ ਜਿਨ ਤੁਮੈ ਸੰਭਾਰਾ, ਕਾਲ ਹਾਥ ਦੈ ਲਿਓ ਉਬਾਰੀ। ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲਿਓ ਬਚਾਈ। ਕਿਰਪਾ ਕਰੀ ਹਮ ਪਰ ਜਗ ਮਾਤਾ, ਗ੍ਰੰਥ ਕਰਾ ਪੂਰਨ ਸਭ ਰਾਤਾ। ਕਿਲਬਿਖ ਸਕਲ ਦੇਹ ਕੋ ਹਰਤਾ, ਦੁਸ਼ਟ ਦੋਖੀਅਨ ਕੋ ਕੈ ਕਰਤਾ। ਸ੍ਰੀ ਅਸਿਧੁਜ ਜਬ ਭਏ ਦਇਆਲਾ, ਪੂਰਨ ਕਰਾਂ ਗ੍ਰੰਥ ਤਤਕਾਲਾ। ਮਨ ਬਾਂਛਤ ਫਲ ਪਾਵੈ ਸੋਈ, ਦੂਖ ਨ ਤਿਸੈ ਬਿਆਪਤ ਕੋਈ। ਅਲਿਟ। ਸੁਣੈ ਗੁੰਗ ਜੋ ਆਏ ਸੋ ਰਸਨਾ ਪਾਵਈ, ਸੁਣੈ ਮੂੜ ਚਿਤ ਲਾਏ ਚਤੁਰਤਾ ਆਵਈ। ਦੂਖ ਦਰਦ ਭਉ ਨਿਕਟ ਨਾ ਜਨ ਨਰ ਕੈ ਰਹੈ, ਹੋ ਜੋ ਯਾਕੀ ਏਕ ਵਾਰ ਚੌਪਈ ਕੋ ਕਹੈ। ਚੌਪਈ।
ਭੂਆ ਜੀ ਲਿਆਏ ਭਾਈ।